ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਆ ਸਾਰੇ ਵਧੀਆ ਹੋਵੋਗੇ। ਦੋਸਤੋ, ਮਾਰਕੀਟ ਦੇ ਰਿਲੇਟਡ, ਸਟਾਕ ਮਾਰਕੀਟ ਦੇ ਰਿਲੇਟਡ ਕਾਫੀ ਵੀਡੀਓ ਦੇ ਥੱਲੇ ਕਮੈਂਟ ਆਉਂਦੇ ਨੇਗੇ ਵੀ ਤੁਸੀਂ ਨਾ ਅਪਲੋਡ ਕਰੋ ਕੰਟੈਂਟ ਵੱਧ ਤੋਂ ਵੱਧ। ਸੋ ਅਸੀਂ ਹੁਣ ਕੋਸ਼ਿਸ਼ ਕਰਨ ਜਾ ਰਹੇ ਹਾਂ, ਤੁਹਾਡੇ ਲਈ ਇੱਕ ਨਵਾਂ ਕਨਸੈਪਟ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਮਾਰਕੀਟ ਦੇ ਵਿੱਚ ਡੇਲੀ ਦਾ ਅਪਡੇਟ ਕੋਸ਼ਿਸ਼ ਕਰਾਂਗੇ ਤੁਹਾਨੂੰ ਡੇਲੀ ਵੀਡੀਓ ਪਾ ਕੇ ਉਹਦਾ ਅਪਡੇਟ ਦਿੱਤਾ ਜਾਵੇ। ਜੇਕਰ ਤੁਸੀਂ ਆਪਣਾ ਹਜੇ ਤੱਕ YouTube channel subscribe ਨਹੀਂ ਕੀਤਾ ਤਾਂ ਜਾ ਕੇ ਸਬਸਕ੍ਰਾਈਬ ਕਰ ਲਓ, Trader to Help ਜਾਂ ਫਿਰ ਮਨਪ੍ਰੀਤ ਲੋਹਾਖੇੜਾ ਦੇ ਨਾਂ ਤੇ ਤੁਸੀਂ ਸਰਚ ਕਰ ਸਕਦੇ ਹੋ। ਉਹਦੇ ਉੱਤੇ ਆਪਣਾ ਪਹਿਲਾਂ ਵੀ ਬਹੁਤ ਜ਼ਿਆਦਾ ਕੰਟੈਂਟ ਪਾਇਆ ਹੋਇਆਗਾ। ਤੇ ਹੁਣ ਜੇਕਰ ਤੁਸੀਂ ਕਮੈਂਟਾਂ ਦੇ ਵਿੱਚ ਲਿਖਦੇ ਹੋ ਫ੍ਰੀ ਵੀਡੀਓ, ਤਾਂ ਅਸੀਂ ਜਿੰਨੀਆਂ ਜ਼ਿਆਦਾ ਤੁਸੀਂ ਕਮੈਂਟ ਕਰੋਗੇ ਤਾਂ ਉਨੀ ਜਲਦੀ ਆਪਣਾ ਜਿਹੜਾ ਕਨਸੈਪਟ ਹੈ ਸ਼ੁਰੂ ਕਰਨ ਜਾ ਰਹੇ ਹਾਂਗੇ। ਡੇਲੀ ਫ੍ਰੀ ਵੀਡੀਓ ਤੁਹਾਡੇ ਤੱਕ ਇੱਕ ਅਪਲੋਡ ਕਰਨ ਦਾ ਪੂਰੇ ਦਾ ਪੂਰਾ ਕੋਰਸ ਤੁਸੀਂ ਫ੍ਰੀ ਦੇ ਵਿੱਚ ਵੀ ਕਰ ਸਕਦੇ ਹੋਗੇ ਜੇਕਰ ਸਾਡੇ ਚੈਨਲ ਨਾਲ ਜੁੜੇ ਹੋਏ ਹੋਗੇ। ਤਾਂ ਜਲਦੀ ਤੋਂ ਜਲਦੀ ਕਮੈਂਟਾਂ ਦੇ ਵਿੱਚ ਫ੍ਰੀ ਲਿਖੋ, ਫ੍ਰੀ ਵੀਡੀਓ ਲਿਖੋ, ਤਾਂ ਜੋ ਅਸੀਂ ਹਨਾ ਮੋਟੀਵੇਟ ਹੋ ਕੇ ਅਸੀਂ ਵੀਡੀਓ ਬਣਾਉਣੀਆਂ ਸਟਾਰਟ ਕਰੀਏ। ਤੁਸੀਂ।